ਆਮ ਆਦਮੀ ਪਾਰਟੀ ਜਿੰਦਾਬਾਦ। ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ। ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ।
ਇਹ ਦੋ ਵਾਰਡਾਂ ਦੇ ਵਿੱਚ, ਵਾਰਡ ਨੰਬਰ 30 ਤੇ ਵਾਰਡ ਨੰਬਰ ਰਾਜੂ ਵਾਲੀ 52, ਇਹ ਦੋਨਾਂ ਵਾਰਡਾਂ ਦੇ ਵਿੱਚ ਪਾਣੀ ਦੀ ਸਮੱਸਿਆ ਸੀ ਬਹੁਤ ਜ਼ਿਆਦਾ। ਇੱਕ ਪਿਛਲਾ ਟਿਊਬਵੈੱਲ ਜਿਹੜਾ ਵਾਰਡ ਨੰਬਰ 56 'ਚ ਆ, ਉਹ ਫੇਲ ਹੋ ਚੁੱਕਿਆ ਸੀ, ਉੱਥੇ ਨਵਾਂ ਟਿਊਬਵੈੱਲ ਲਾਇਆ ਗਿਆ ਵਾ। ਇਹ ਵਾਰਡ ਨੰਬਰ 30 ਦੇ ਵਿੱਚ ਲਾਇਆ ਗਿਆ। 36 ਲੱਖ ਦੀ, 36 ਲੱਖ 67 ਹਜ਼ਾਰ ਦੀ ਲਾਗਤ ਨਾਲ ਇਹ ਟਿਊਬਵੈੱਲ ਜਿਹੜਾ ਲਾਇਆ ਗਿਆ। ਜਿਹੜਾ ਪਿਛਲਾ ਟਿਊਬਵੈੱਲ ਆ, ਉਹ 10 ਲੱਖ 67 ਹਜ਼ਾਰ ਦੀ ਲਾਗਤ ਨਾਲ ਲੱਗਿਆ। ਇਹ ਦੋ ਟਿਊਬਵੈੱਲ ਜਿਹੜੇ ਆ, ਅੱਜ ਉਹ 50 ਲੱਖ ਦੇ ਕਰੀਬ ਲੱਗ ਕੇ ਦੋਨਾਂ ਵਾਰਡਾਂ ਦੇ ਵਿੱਚ ਪਾਣੀ ਖੁੱਲ੍ਹਾ ਆਊਗਾ, ਲੋਕਾਂ ਦੀ ਜ਼ਰੂਰਤ ਪੂਰੀ ਹੋਊਗੀ।
ਵਿਕਾਸ ਦੀ ਗੱਲਾਂ ਦੀ ਗੱਲ ਕਰੀਏ, ਵਿਕਾਸ ਦੇ ਕੰਮ ਕਿੱਦਾਂ ਦੀ ਲਹਿਰ ਲੱਗੀ ਲੋਕਾਂ ਦੀ?
ਦੇਖੋ, ਵਿਕਾਸ ਕਰਨਾ ਹਰ ਰਾਜਨੀਤੀ ਪਾਰਟੀ ਦਾ ਧਰਮ ਤੇ ਕਰਮ ਹੁੰਦਾ, ਕਿਉਂਕਿ ਇਹਨਾਂ ਲੋਕਾਂ ਨੇ ਮੱਤ ਦਾ ਦਾਨ ਦਿੱਤਾ ਸਾਨੂੰ। ਜੇ ਬੰਦੇ ਮੱਤ ਦਾ ਦਾਨ ਲੈ ਕੇ ਇਹਨਾਂ ਲੋਕਾਂ ਨੂੰ ਅਣਦੇਖਿਆ ਕਰੂਗੇ, ਇਹਨਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਕਰੂਗੀਆਂ, ਤੇ ਅਗਲੀ ਵਾਰ ਇਹ ਵੀ ਫਿਰ ਤਿਆਰ ਹੁੰਦੇ ਆ ਅਗਲਿਆਂ ਨੂੰ ਘਰ ਬਿਠਾਉਣ ਲਈ। ਇਸ ਕਰਕੇ ਪਬਲਿਕ ਦਾ ਕੰਮ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਕਹਿਣਾ ਵਾ ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰਨਾ ਵਾ। ਸਾਡੀ ਇਹ ਸੋਚ ਆ। ਅਸੀਂ 92 ਮੈਂਬਰ ਇਹਨਾਂ ਲੋਕਾਂ ਨੇ ਚੁਣ ਕੇ ਵਿਧਾਨ ਸਭਾ 'ਚ ਭੇਜੇ ਆ। ਪੰਜਾਬ ਦੀ ਹਿਸਟਰੀ ਦੇ ਵਿੱਚ ਨਹੀਂ ਕਦੇ ਇੰਨੇ ਮੈਂਬਰ ਗਏ ਆ ਜਿੱਤ ਕੇ। ਇਹਨਾਂ ਲੋਕਾਂ ਦੀ ਜੋ ਸਾਡੇ ਤੇ ਭਰੋਸਾ ਵਾ, ਜੋ ਇਹਨਾਂ ਦੀ ਜ਼ਰੂਰਤ ਆ, ਕੱਲੀ ਕੱਲੀ ਜ਼ਰੂਰਤ ਵੀ ਪੂਰੀ ਕੀਤੀ ਜਾਊਗੀ। ਇਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ।
ਵਿਕਾਸ ਗੱਲ ਕਰੀਏ ਆਪਾਂ, ਕੌਂਸਲ ਦੀ ਸੀਟਾਂ ਆ ਰਹੀ, ਕੋਈ ਲੇਡੀਜ਼ ਨੂੰ ਮੌਕਾ ਮਿਲੂਗਾ?
ਸਾਰੀਆਂ ਲੇਡੀ ਦਾ ਤਾਂ ਕੋਟਾ ਵਾ। ਲੇਡੀ ਨੇ ਤਾਂ ਤੁਸੀਂ ਦੇਖ ਲਿਓ ਵੀ ਸਾਡੇ ਜਿਹੜੇ 15 ਵਾਰਡਾਂ ਨੇ ਮੇਰੇ, ਮੈਂ ਤੁਹਾਨੂੰ ਦੱਸ ਰਿਹਾ, ਸੱਤ ਤਾਂ ਲੇਡੀ ਲੜ ਰਹੀਆਂ ਨੇ 15 ਚੋਂ।
ਲੱਗਦਾ ਲੇਡੀਜ਼ ਨੂੰ ਮੌਕਾ ਮਿਲੂਗਾ?
ਨਹੀਂ, ਦੇਖੋ, ਸਾਡੀ ਨਾਰੀ ਸ਼ਕਤੀ ਇਹ ਮਾਤਾ ਗੁਜਰ ਕੌਰ ਦੇ ਵੀ ਹੁਣ ਦਿਹਾੜੇ ਹੋ ਕੇ ਨਿਕਲੇ ਆ। ਇਹਨਾਂ ਮਾਵਾਂ ਤੋਂ, ਭੈਣਾਂ ਤੋਂ ਬਿਨਾਂ ਸਾਡਾ ਕਿਤੇ ਅੱਗੇ ਵਿਕਾਸ ਨਹੀਂ ਹੁੰਦਾ। ਇਹਨਾਂ ਦਾ ਹਰ ਕੰਮ ਦੇ ਵਿੱਚ ਯੋਗਦਾਨ ਪਹਿਲਾਂ ਹੋਊਗਾ।
ਬਾਅਦ ਸਾਡੇ ਹਲਕਾ ਸੈਂਟਰ ਤੋਂ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਜੋ ਲੋਕਾਂ ਦੀ ਸਮੱਸਿਆ ਨੂੰ ਆਪਣੀ ਸਮੱਸਿਆ ਜਾਣ ਕੇ, ਕਿਉਂਕਿ ਉਹਨਾਂ ਨੇ ਪਹਿਲੇ ਦਿਨ ਤੋਂ ਕਿਹਾ ਸੀ ਕਿ 2 ਲੱਖ ਵੋਟਰ ਜਿਹੜਾ ਹੈ ਉਹ ਮੇਰਾ ਪਰਿਵਾਰ ਹੈ।
ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਅੱਜ ਗੁਰਦੁਆਰਾ ਬਾਬਾ ਸ਼੍ਰੀ ਚੰਦ ਸਾਹਿਬ ਦੇ ਸਾਹਮਣੇ ਵਾਰਡ ਨੰਬਰ ਪੁਰਾਣਾ 52 ਤੇ ਨਵਾਂ 75, ਇਹਦੇ ਵਿੱਚ ਜਿਹੜਾ ਬਾਹਰ ਟਿਊਬਵੈੱਲ ਲੱਗਾ ਸੀ ਉਹ ਬਿਲਕੁਲ ਫੇਲ ਹੋ ਚੁੱਕਾ ਸੀਗਾ ਤੇ ਉਹਦੇ ਬਿਲਕੁਲ ਸਾਹਮਣੇ ਜਿਹੜਾ ਨਵਾਂ ਟਿਊਬਵੈੱਲ ਆ 10,67,000 ਦੀ ਲਾਗਤ ਦੇ ਨਾਲ ਜਿਹੜਾ ਹੈ ਉਹ ਨਵਾਂ ਟਿਊਬਵੈੱਲ ਦਾ ਜਿਹੜਾ ਅੱਜ ਉਦਘਾਟਨ ਕੀਤਾ ਗਿਆ ਹੈ, ਕਿਉਂਕਿ ਪਾਣੀ ਦੀ ਜਿਹੜੀ ਸਮੱਸਿਆ ਬੜੀ ਵੱਡੀ ਸਮੱਸਿਆ ਹੈ ਔਰ ਪਾਣੀ ਦੀ ਦਿੱਕਤ ਜਿਹੜੀ ਨਾ ਆ ਸਕੇ। ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿੱਥੇ ਵਾਰਡ ਨੰਬਰ 52 ਨਵਾਂ 75 ਉੱਥੇ ਵੀ ਮਹੂਰਤ ਕੀਤਾ ਹੈ ਔਰ ਅੱਜ ਵਾਟਰ ਸਪਲਾਈ ਦੀ ਸਾਰੀ ਪਾਈਪ ਔਰ ਨਵਾਂ ਜਿਹੜਾ ਇੱਥੇ ਵੀ ਟੱਕ ਲਾਇਆ ਵਾਰਡ ਨੰਬਰ 30 ਦੇ ਵਿੱਚ ਵੀ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਜਿਹੜਾ ਅੱਜ ਟੱਕ ਲਾ ਕੇ ਉਦਘਾਟਨ ਕੀਤਾ ਗਿਆ ਹੈ ਔਰ ਜਲਦ ਤੋਂ ਜਲਦ ਜਿਹੜੇ ਕੰਮ ਹੈ ਇਹ ਨੇਪਰੇ ਚੜਨਗੇ, ਕਿਉਂਕਿ ਹਮੇਸ਼ਾ ਐਮਐਲਏ ਸਾਹਿਬ ਨੇ ਇਹ ਗੱਲ ਕਹੀ ਕਿ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਜਿਹੜਾ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ ਔਰ ਉਸ ਵਿਕਾਸ ਦੀ ਲੜੀ ਦੇ ਤਹਿਤ ਅੱਗੇ ਤੋਰਦੇ ਹੋਏ ਅੱਜ ਜਿਹੜਾ ਮਹੂਰਤ ਕੀਤਾ ਗਿਆ ਜੀ।
ਲੱਗਦਾ ਜੀ ਇਲਾਕੇ ਦੇ ਵਿੱਚ ਕੌਂਸਲ ਦੀ ਗੱਲ ਕਰੀਏ, ਕਿੰਨਾ ਪਿਆਰ ਮਿਲ ਰਿਹਾ? ਤੁਸੀਂ ਕੈਂਪ ਵੀ ਬੜੇ ਲਾ ਰਹੇ ਹੋ।
ਹਾਂਜੀ।
ਕਾਫੀ ਸਾਲ ਤੱਕ ਅੱਗੇ ਵੀ ਹੋਰ ਪਾਰਟੀਆਂ ਵਿੱਚ ਰਹੇ ਹੋ, ਇਹ ਪਾਰਟੀ 'ਚ ਆਏ ਹੋ, ਕੰਮ ਤੁਹਾਡਾ ਅੱਧੇ ਹੀ ਚੱਲ ਰਿਹਾ।
ਦੇਖੋ, ਗੱਲ ਇਹ ਹੈ ਕਿ ਜਿਹਨੇ ਸੇਵਾ ਕਰਨੀ ਹੈ, ਸੇਵਾ ਦੇ ਨਾਲ ਉਹਦੇ ਵਿੱਚ ਕੋਈ ਆਪਾਂ ਕਿਸੇ ਤੇ ਨਹੀਂ ਕਹਿ ਸਕਦੇ ਵੀ ਕਿੱਥੇ ਸੀ ਕਿੱਥੇ ਨਹੀਂ। ਜਿਹਨੇ ਸੇਵਾ ਕਰਨੀ ਹੈ ਔਰ ਉਹ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਆਇਆ ਕਿਉਂਕਿ ਜਿਹਨੇ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਹਿੱਤ ਲਈ ਜਿਹੜਾ ਪਿਆਰ ਕਰਦਾ ਹੈ, ਉਹ ਜਿਸ ਤਰ੍ਹਾਂ ਸਾਡੇ ਐਮਐਲਏ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੀਐਮ ਸਾਹਿਬ ਹਮੇਸ਼ਾ ਹੀ ਜੋ ਪੰਜਾਬ ਦੇ ਭਲੇ ਦੀ ਹਮੇਸ਼ਾ ਗੱਲ ਕਰਦੇ ਆਏ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗੱਲ ਕਰਦੇ ਆਏ ਆ। ਔਰ ਤੁਸੀਂ ਜਿੱਥੇ ਵਾਰਡ ਦੀ ਵੀ ਆਪਾਂ ਗੱਲ ਕਰਦੇ ਆ, ਉਹ ਨਿਰੰਤਰ ਤੁਹਾਡੇ ਸਾਹਮਣੇ ਆ ਕਿ ਪਿਛਲੇ ਇਲੈਕਸ਼ਨ ਤੋਂ ਬਾਅਦ ਵੀ ਨਿਰੰਤਰ 10 ਸਾਲ ਹੋ ਗਏ ਆ ਵਾਰਡ ਦੇ ਵਿੱਚ ਜਿਹੜਾ ਉਹ ਸੇਵਾ ਕਰਦੇ ਆ ਔਰ ਇਸੇ ਤਰ੍ਹਾਂ ਹੀ ਜਿਹੜਾ ਸੇਵਾ ਦੀ ਜਿਹੜੇ ਕਾਰਜ ਨੇ ਉਹ ਜਾਰੀ ਰਹਿਣਗੇ।
ਲੱਗਦਾ ਨਹੀਂ ਇਲਾਕੇ ਦੇ ਵਿੱਚ ਬਹੁਤ ਸੇਵਾਦਾਰ ਬਣ ਗਏ ਆ, ਵੋਟ ਲੱਗੇ ਹੋਏ ਆ, ਇਸ ਵਾਰ ਮੌਕਾ ਮਿਲੂਗਾ ਤੁਹਾਨੂੰ ਟਿਕਟ?
ਨਹੀਂ, ਦੇਖੋ ਗੱਲ ਇਹ ਹੈ ਕਿ ਆਪੋ ਆਪਣਾ ਜਿਹੜਾ ਇਹ ਡੈਮੋਕ੍ਰੇਸੀ ਹੈ, ਹਰੇਕ ਨੇ ਟਿਕਟ ਮੰਗਣ ਦਾ ਹਰੇਕ ਨੂੰ ਅਧਿਕਾਰ ਹੈ, ਪਰ ਟਿਕਟ ਇੱਕ ਨੂੰ ਮਿਲਣੀ ਹੈ। ਪਾਰਟੀ ਜਿੱਥੇ ਸਾਡੀ ਸੇਵਾ ਲਾਏਗੀ ਅਸੀਂ ਤਤਪਰ ਤਿਆਰ ਹੋ ਕੇ ਖੜਾਂਗੇ। ਅਸੀਂ ਪਾਰਟੀ ਦਾ ਝੰਡਾ ਚੱਕਾਂਗੇ, ਪਾਰਟੀ ਦੇ ਝੰਡੇ ਥੱਲੇ ਆ ਸਾਰੇ ਹੀ ਮੇਰੇ ਭਰਾ ਨੇ ਔਰ ਰਲ ਕੇ ਅਸੀਂ ਇੱਕ ਦੂਜੇ ਦਾ ਜਿਹੜਾ ਸਾਥ ਦੇਵਾਂਗੇ। ਹਾਂਜੀ।
ਮੇਰਾ ਜੀ ਵਿਜੇ ਸਿੰਘ, ਵਾਰਡ ਇੰਚਾਰਜ 75, ਆਮ ਆਦਮੀ ਪਾਰਟੀ। ਅੱਜ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਜੀ 10,67,000 ਰੁਪਏ ਦੀ ਲਾਗਤ ਨਾਲ ਵਾਰਡ ਨੰਬਰ 52 ਦੇ ਵਿੱਚ, ਕਿ ਪਾਣੀ ਦੀ ਬਹੁਤ ਦਿੱਕਤ ਸੀ ਇਸ ਇਲਾਕਾ ਨਿਵਾਸੀਆਂ 'ਚ। ਐਮਐਲਏ ਸਾਹਿਬ ਨੂੰ ਪਤਾ ਲੱਗਾ ਵੀ ਪਾਣੀ ਦੀ ਦਿੱਕਤ ਹੈ, 1 ਤੋਂ 2 ਦਿਨਾਂ ਦੇ ਵਿੱਚ ਵਿੱਚ ਪਾਣੀ ਦਾ ਜਲਦੀ ਐਕਸ਼ਨ ਲੈ ਕੇ ਹੁਣ ਨਵਾਂ ਕਨੈਕਸ਼ਨ ਦਿੱਤਾ। ਔਰ 15 ਦੇ 15 ਵਾਰਡਾਂ ਦੇ ਵਿੱਚ ਐਮਐਲਏ ਸਾਹਿਬ ਜੋਰਾਂ ਸ਼ੋਰਾਂ ਨਾਲ ਕੰਮ ਕਰਦੇ ਪਏ ਹਨ। ਜਦੋਂ ਦੇ ਐਮਐਲਏ ਬਣੇ ਆ, ਇੱਕ ਮਿੰਟ ਨਹੀਂ ਬਹਿ ਰਹੇ। ਦੇਖੋ ਜੀ, ਬੱਚੇ ਬੱਚੇ ਦੇ ਨਾਂ ਮੂੰਹ ਦੇ ਉੱਤੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ। ਅੱਜ ਵੀ ਦੇਖ ਲਓ, ਦਫ਼ਤਰ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਨੂੰ ਮੌਕੇ ਤੇ ਹੱਲ ਕਰਕੇ ਖੁਸ਼ ਕਰਕੇ ਭੇਜਦੇ ਹਨ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਦਾਂ ਦੇ ਕੰਮ ਹੀ ਕਰਦੇ ਰਹਿਣ।
ਲੱਗਦਾ ਜੀ ਤੁਸੀਂ ਇਲਾਕੇ ਦੀ ਸੇਵਾਦਾਰ ਨੂੰ ਮੌਕਾ ਮਿਲ ਰਿਹਾ ਤੁਹਾਨੂੰ, ਇਸ ਵਾਰ ਕੌਂਸਲ ਸੀਟ ਮਿਲ ਰਹੀ, ਕਿੱਦਾਂ ਲੱਗੂਗਾ ਵੀ?
ਦੇਖੋ ਜੀ, ਪਾਰਟੀ ਨੇ ਜੇ ਸਾਡੇ ਤੇ ਭਰੋਸਾ ਕੀਤਾ, ਅਸੀਂ ਆਮ ਆਦਮੀ ਪਾਰਟੀ 'ਚ 10 ਤੋਂ 11 ਸਾਲ 'ਚ ਸੇਵਾ ਕਰਦੇ ਪਏ ਹਾਂ।
ਜੇ ਪਾਰਟੀ ਸਾਡੇ ਤੇ ਭਰੋਸਾ ਕਰਦੀ ਹੈ, ਅਸੀਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਔਰ ਆਮ ਆਦਮੀ ਪਾਰਟੀ ਦੀ ਵੱਧ ਤੋਂ ਵੱਧ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਔਰ ਸੇਵਾ ਕਰਾਂਗੇ ਜੀ।
ਲੱਗਦਾ ਦਾਅਵੇਦਾਰ ਬਹੁਤ ਆ ਇਲਾਕੇ ਦੇ ਵਿੱਚ।
ਦੇਖੋ ਜੀ, ਦਾਅਵੇਦਾਰ ਹਰ ਇੱਕ ਦਾ ਹੱਕ ਹੈ ਦਾਅਵੇਦਾਰੀ ਠੋਕਣੀ ਵੀ ਟਿਕਟ ਦਾ ਮੈਂ ਹੱਕਦਾਰ ਹਾਂ। ਦੇਖੋ, ਜੇ ਪਾਰਟੀ ਜਿਹਨੂੰ ਮਾਨ ਸਨਮਾਨ ਦੇਵੇਗੀ, ਉਹਦਾ ਸਾਥ ਦਿਓ, ਉਹਨੂੰ ਨਾਲ ਜਾ ਕੇ। ਜੇ ਤਿੰਨ ਇੱਕ ਵਾਰਡ 'ਚ ਚਾਰ ਬੰਦੇ ਹੈ, ਜੇ ਇੱਕ ਨੂੰ ਟਿਕਟ ਮਿਲਦੀ ਹੈ, ਤਿੰਨ ਉਹਦਾ ਸਾਥ ਦੇਣ, ਟਿਕਟ ਜਿੱਤ ਕੇ ਐਮਐਲਏ ਸਾਹਿਬ ਦੀ ਔਰ ਆਮ ਆਦਮੀ ਪਾਰਟੀ ਦੀ ਝੋਲੀ ਪਾਉਣ।
ਨਗਰ ਬਣਾਈ ਦਾ ਉਦਘਾਟਨ ਕੀਤਾ ਗਿਆ ਟਿਊਬਵੈੱਲ ਦਾ, ਕੀ ਕੀ ਕਹਿਣਾ ਚਾਹੋ, ਕਿੰਨੀ ਲੋੜ ਸੀ ਲੋਕਾਂ ਨੂੰ?
ਇੱਥੇ ਜੀ ਬਹੁਤ ਜ਼ਿਆਦਾ ਜ਼ਰੂਰਤ ਸੀ, ਪਾਣੀ ਦੀ ਬਹੁਤ ਪ੍ਰੋਬਲਮ ਸੀ ਤੇ ਅਸੀਂ ਖਾਸ ਕਰਕੇ ਸਰਦਾਰ ਪੱਪੀ ਜੀ ਪ੍ਰੈਸ਼ਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਇਹਨਾਂ ਦੇ ਸਹਿਯੋਗੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਮੰਨਦਿਆਂ ਹੋਇਆਂ ਸਾਡੇ ਜਿਹੜੀ ਹੈ ਪਾਣੀ ਦੀ ਬੜੀ ਪ੍ਰੋਬਲਮ ਸੀ, ਉਹਨੂੰ ਇਹਨਾਂ ਨੇ ਸੋਲਵ ਕੀਤਾ। ਅੱਜ ਟੱਕ ਲਾ ਕੇ 10 ਲੱਖ ਸਮਥਿੰਗ ਦਾ ਜਿਹੜਾ ਖਰਚਾ, ਉਹ ਪੱਪੀ ਪ੍ਰੈਸ਼ਰ ਜੀ ਨੇ ਸਾਨੂੰ ਇਹ ਵੀ ਵਾਅਦਾ ਦਵਾਇਆ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਸਾਰੀ ਪ੍ਰੋਬਲਮ ਨੂੰ ਅਸੀਂ ਸੋਲਵ ਕਰਾਂਗੇ। ਤੇ ਅਸੀਂ ਸਾਰੇ ਮਹੱਲੇ ਇਸਲਾਮਗੰਜ, ਮੁਸਤਾਕਗੰਜ ਤੇ ਬਾਬਾ ਸ੍ਰੀ ਚੰਦ ਸਾਹਿਬ ਜੀ ਦੀ ਮੈਨੇਜਮੈਂਟ ਵੱਲੋਂ ਪੱਪੀ ਪਰਾਸ਼ਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਅੱਜ ਉਦਘਾਟਨ ਕਰਕੇ ਜਾ ਰਹੇ ਨੇ ਜੀ। ਧੰਨਵਾਦ ਜੀ ਬਹੁਤ ਬਹੁਤ।
ਕਿੱਦਾਂ ਦੀ ਲੋੜ ਸੀ ਲੋਕਾਂ ਨੂੰ, ਜਿਹਦਾ ਵਿਕਾਸ ਦੀ ਗੱਲ ਕਰੀਏ, ਐਮਐਲਏ ਸਾਹਿਬ ਵੱਲੋਂ ਕਿੱਦਾਂ ਦੇ ਕੰਮ ਹੋ ਰਹੇ ਇਲਾਕੇ ਦੇ ਵਿੱਚ?
ਬਿਲਕੁਲ ਜੀ, ਇੱਥੇ ਅਸੀਂ ਸਾਡੇ ਜਿਹੜੇ ਇਸ ਮਹੱਲੇ ਦੇ ਪਤਵੰਤੇ ਸੱਜਣ ਨੇ ਹੋਰ ਵੀ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪੱਪੀ ਪ੍ਰੈਸ਼ਰ ਜੀ ਨੂੰ ਬੇਨਤੀ ਕਰੋ ਕਿ ਆਹ ਸਾਡੀ ਪ੍ਰੋਬਲਮ ਹੈ, ਇਸ ਪ੍ਰੋਬਲਮ ਨੂੰ ਸੋਲਵ ਕੀਤਾ ਜਾਵੇ। ਜਿਹੜੀ ਵੀ ਅਸੀਂ ਪ੍ਰੋਬਲਮ ਲੈ ਕੇ ਜਾਂਦੇ ਹਾਂ, ਉਹ ਸਾਡੀ ਉਸੇ ਵਕਤ ਹੱਲ ਕਰਦੇ ਨੇ ਜੀ।
ਕਿੰਨੀ ਖੁਸ਼ੀ ਹੈ ਉਦਘਾਟਨ ਹੋਇਆ?
ਔਰ ਮੈਂ ਕਹਿੰਦਾ ਜੀ, ਪੂਰੇ ਮਹੱਲੇ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਮੇਰਾ ਖਿਆਲ 'ਚ ਕਿ ਸਾਰਾ ਮਹੱਲਾ ਹੀ ਇੱਥੇ ਜੁੜਿਆ ਜੀ ਤੇ ਸਾਰਿਆਂ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕੀਤਾ ਤੇ ਅਸੀਂ ਆਪਣੀ ਮੈਨੇਜਮੈਂਟ ਕਮੇਟੀ ਵੱਲੋਂ ਵੀ ਪੱਪੀ ਪ੍ਰੈਸ਼ਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। Thank you sir.
Thank you sir ਜੀ, ਆਇਆਂ ਨੂੰ।